ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਐਸਾ ਪੁਰਸ਼ ਪੇਸ਼ ਕੀਤਾ ਗਿਆ ਜਿਹਦੇ ਬਾਰੇ ਉਸਦੇ ਰਿਸ਼ਤੇਦਾਰ ਕਹਿਣ, ਪਾਤਸ਼ਾਹ ਇਸ ਨੂੰ ਤੇ ਪ੍ਰੇਤ ਚੰਬੜੇ ਨੇ, ਭੂਤ ਚੰਬੜੇ ਨੇ, ਸਾਰੇ ਘਰ ਨੂੰ ਪਰੇਸ਼ਾਨ ਕਰਦਾ ਹੈ, ਤੁਸੀਂ ਕੁਝ ਬਖਸ਼ਿਸ਼ ਕਰੋ, ਰਹਿਮਤ ਕਰੋ। ਇਸ ਸੰਬੰਧ ਵਿੱਚ ਮੈਂ ਲੰਬੀਆਂ ਚੌੜੀਆਂ ਵਿਚਾਰਾਂ ਲਿਖਤੀ ਰੂਪ ਵਿੱਚ ਵੀ ਦਰਜ ਕੀਤੀਆਂ ਨੇ ਔਰ ਇਸ ਸੰਬੰਧ ਵਿੱਚ ਮੈਂ ਕੁਝ ਟੇਪਾਂ ਵੀ ਰਿਕਾਰਡ ਕਰਾਈਆਂ ਸਨ। ਕਈ ਕੋਟ ਜਖ ਕਿਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਹੂੰ ਜਛ ਗੰਧਰਵ ਉਰਗ ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ। ਗੁਰੂ ਗੋਬਿੰਦ ਸਿੰਘ, ਹੇ ਪ੍ਰਭੂ, ਮੈਂ ਤੇਰੀ ਕਾਇਨਾਤ ਵਿੱਚ ਦੇਖਦਾ ਕਿ ਕਿਧਰੇ ਤੇ ਦੇਵਤੇ ਨੇ, ਗੰਧਰਵ ਨੇ, ਕਿੰਨਰ ਨੇ, ਬਹੁਤ ਸੋਹਣੇ ਵਜੰਤਰੀ ਨੇ, ਪਰ ਕਿਧਰੇ ਭੂਤ ਪ੍ਰੇਤ ਤੇ ਪਿਸਾਚ ਨੇ, ਭਟਕਦੀਆਂ ਹੋਈਆਂ ਆਤਮਾਵਾਂ ਨੇ, ਦੁਖਦ ਆਤਮਾਵਾਂ ਨੇ, ਮੈਲੀਆਂ ਰੂਹਾਂ ਨੇ। ਪਰਿਵਾਰਕ ਜੀਵਨ ਇਤਨਾ ਸਰੀਰਕ ਹੋ ਗਿਆ, ਅਧਿਆਤਮਿਕ ਰੂਹਾਨੀ ਰੂਹਾਂ ਦਾ ਜਨਮ ਹੀ ਔਖਾ ਹੋ ਗਿਆ। ਪਰਿਵਾਰਕ ਜੀਵਨ ਜਦ ਰੂਹਾਨੀ ਸੀ ਤਾਂ ਦੇਵਤਿਆਂ ਦਾ ਆਗਮਨ ਹੋ ਰਿਹਾ ਸੀ, ਦੇਵਤੇ ਆਮ ਪੈਦਾ ਹੁੰਦੇ ਸਨ। ਭਾਰਤ ਦੇ ਤੇ ਗਿਣਤੀ ਕਰਦੇ ਗਏ, ਤੈਂਤੀ ਕਰੋੜ ਦੇਵਤਿਆਂ ਤੱਕ ਗੱਲ ਮੁਕਾਈ। ਇੰਦਰ ਦੇਵਤਾ ਹੈ, ਇਸ ਚੱਕਰ 'ਚ ਨਾ ਪੈਣਾ ਕੋਈ ਆਸਮਾਨ ਤੇ ਬੈਠਾ ਸੀ ਇੰਦਰ, ਨਹੀਂ, ਜ਼ਮੀਨ ਦੇ ਹੀ ਮਨੁੱਖ ਸਨ, ਪਰ ਗਿਆਨ ਸੀ ਤਾਂ ਦੇਵਤੇ ਸਨ। ਵਿਸ਼ਨੂੰ ਦੇਵਤਾ ਹੈ, ਸ਼ਿਵਜੀ ਦੇਵਤਾ ਹੈ, ਸਰਸਵਤੀ ਦੇਵੀ ਹੈ, ਬ੍ਰਹਮਾ ਦੇਵਤਾ ਹੈ, ਇਸ ਤਰੀਕੇ ਨਾਲ ਗਿਣਤੀ ਕਰਦੇ ਗਏ। ਮੈਂ ਫਿਰ ਅਰਜ਼ ਕਰਾਂ, ਦੇਵਤੇ ਦੇ ਅੱਖਰੀ ਅਰਥ ਨੇ ਜਿੱਥੇ ਦੀਵਾ ਜਲ ਗਿਆ, ਗਿਆਨ ਪ੍ਰਕਾਸ਼ ਹੋ ਗਿਆ, ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਇਸ ਤਰ੍ਹਾਂ ਦੇ ਗਿਆਨੀ ਪੁਰਸ਼ ਘਰ ਘਰ ਵਿੱਚ ਪੈਦਾ ਹੋ ਰਹੇ ਸਨ। ਪਰਿਵਾਰਕ ਜੀਵਨ ਬੜਾ ਰੂਹਾਨੀ ਸੀ, ਰੂਹਾਨੀ ਰੂਹਾਂ ਜਨਮ ਲੈ ਰਹੀਆਂ ਸਨ। ਪਰਿਵਾਰਕ ਜੀਵਨ ਜਿਸ ਦਿਨ ਦਾ ਸਿਰਫ ਸਰੀਰਕ ਹੀ ਰਹਿ ਗਿਆ, ਰੂਹਾਨੀ ਨਹੀਂ। ਤਾਂ ਹੁਣ ਉਹ ਰੂਹਾਂ ਜਨਮ ਲੈ ਰਹੀਆਂ ਨੇ ਜਿਨ੍ਹਾਂ ਨੂੰ ਗੁਰਬਾਣੀ 'ਚ ਭੂਤ ਪ੍ਰੇਤ ਪਿਸਾਚ ਆਖਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਤਾਂ ਹੁਣ ਰੂਹਾਨੀ ਰੂਹਾਂ ਤੇ ਤਰਸਦੀਆਂ ਨੇ। ਗੁਰਬਾਣੀ ਕਹਿ ਰਹੀ ਹੈ, ਇਸ ਦੇਹੀ ਕੋ ਸਿਮਰੇ ਦੇਵ। ਦੇਵਤੇ ਤਰਸਦੇ ਪਏ ਨੇ ਇਸ ਦੇਹੀ ਵਾਸਤੇ ਬਈ ਜਿਹੜੀ ਰਹਿੰਦੀ ਹੈ ਕੋਈ ਥੋੜੀ ਜਿਹੀਆਂ ਸਾਧਨਾ ਬੰਦਗੀ। ਦੇਵ ਰੂਹਾਂ, ਰੂਹਾਨੀ ਰੂਹਾਂ ਤੋਂ ਮੁਰਾਦ ਸੌ ਮੀਲ ਦੀ ਅਗਰ ਵਾਟ ਹੈ ਤਾਂ ਨੱਬੇ ਮੀਲ ਉਹਨਾਂ ਨੇ ਤੈਅ ਕੱਟ ਕਰ ਲਈ ਹੈ, ਸਿਰਫ ਦਸ ਮੀਲ ਰਹਿੰਦੀ ਹੈ। ਪਿਛਲੀ ਜ਼ਿੰਦਗੀ ਨੇ ਸਾਥ ਨਹੀਂ ਦਿੱਤਾ ਸੀ, ਦਸ ਮੀਲ ਟੁਕੜਾ ਰਹਿ ਗਿਆ ਸੀ। ਉਸ ਦਸ ਮੀਲ ਨੂੰ ਤੈਅ ਕਰਨ ਵਾਸਤੇ ਮਨੁੱਖਾ ਜਨਮ ਚਾਹੀਦਾ ਹੈ। ਤਾਂ ਹੁਣ ਕਿਸੇ ਰੂਹਾਨੀ ਮਾਂ ਦੇ ਰਾਹੀਂ ਰੂਹਾਨੀ ਰੂਹ ਦਾ ਜਨਮ ਹੋ ਸਕਦਾ ਹੈ, ਕਿਸੇ ਰੂਹਾਨੀ ਪਿਤਾ ਦੇ ਰਾਹੀਂ, ਔਰ ਅਕਸਰ ਰੂਹਾਨੀ ਮਾਂ, ਨੱਬੇ ਫੀਸਦੀ ਜ਼ਿੰਮੇਵਾਰ ਮਾਂ ਹੈ, ਦਸ ਫੀਸਦੀ ਜ਼ਿੰਮੇਵਾਰ ਪਿਤਾ ਹੈ। ਗੁਰਬਾਣੀ ਵੀ ਮਾਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ। ਕਵੀ ਤੁਲਸੀ ਨੇ ਵੀ ਮਾਤਾ ਨੂੰ ਜ਼ਿੰਮੇਵਾਰ ਠਹਿਰਾਇਆ, ਉਪਨਿਸ਼ਦਾਂ ਦੇ ਰਿਸ਼ੀ ਵੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਇਹ ਵੀ ਮੈਂ ਅਰਜ਼ ਕਰਦਾ। ਕੁਛ ਨਹੀਂ ਸੀ ਪ੍ਰਹਿਲਾਦ ਦਾ ਪਿਤਾ, ਦੁਸ਼ਟ ਸੀ ਹਰਨਾਕਸ਼। ਮਾਂ ਸਵਾਸ ਸਵਾਸ ਨਾਮ ਜਪਣ ਵਾਲੀ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁਛ ਨਹੀਂ ਸੀ ਧਰੁਵ ਦਾ ਪਿਤਾ, ਸਾਰੀ ਪ੍ਰੇਰਨਾ ਮਾਂ ਨੇ ਦਿੱਤੀ। ਪਰਮੇਸ਼ਰ ਆਰਾਧੀਏ ਜਿੱਦੋਂ ਹੋਈਏ ਪਤਿਤ ਪੁਨੀਤਾ। ਫਰੀਦ ਦਾ ਤੇ ਪਿਤਾ ਹੀ ਗੁਜ਼ਰ ਗਿਆ ਸੀ, ਯਤੀਮ ਸਨ, ਸਾਰੀ ਪ੍ਰੇਰਨਾ ਹੀ ਮਾਂ ਤੋਂ ਮਿਲੀ ਬਾਬੇ ਫਰੀਦ ਨੂੰ। ਖੁਦਾ ਦੇ ਮਾਰਗ ਤੇ ਤੋਰੇ ਹੀ ਮਾਂ ਨੇ। ਇਹ ਵੀ ਮੈਂ ਅਰਜ਼ ਕਰਾਂ, ਬੱਚੇ ਦੇ ਵਿੱਚ ਨੱਬੇ ਫੀਸਦੀ ਮਾਂ ਬੋਲਦੀ ਹੈ। ਇਹੀ ਕਾਰਨ ਹੈ ਏਸ਼ੀਆ ਦੇ ਵਿੱਚ ਬੱਚਾ ਮਾੜਾ ਹੈ, ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੈ ਸਮੁੱਚੇ ਏਸ਼ੀਆ 'ਚ। ਪਹਿਲੇ ਤੇ ਮੈਂ ਸਮਝਦਾ ਸੀ ਸਿਰਫ ਹਿੰਦੁਸਤਾਨ ਦੇ 'ਚ ਹੈ, ਨਹੀਂ, ਏਸ਼ੀਆ ਦੇ ਬਾਕੀ ਦੇਸ਼ਾਂ 'ਚ ਵੀ ਗਾਲ ਮਾਂ ਨੂੰ ਹੀ ਕੱਢਦੇ ਨੇ। ਹੈਰਾਨਗੀ, ਇੱਕ ਕਸੂਰ ਬੱਚੇ ਨੇ ਕੀਤਾ ਹੈ, ਦੁਸ਼ਟ ਬੱਚਾ ਹੈ, ਗਾਲ ਮਾਂ ਨੂੰ। ਔਰ ਬੱਚਾ ਮਹਾਨ ਹੈ ਤਾਂ ਗੁਰਬਾਣੀ ਧੰਨ ਧੰਨ ਵੀ ਮਾਂ ਨੂੰ ਕਹਿੰਦੀ ਹੈ। ਤਿਨ ਧੰਨ ਜਣੇ ਦੀ ਮਾਉ ਆਏ ਸਫਲ ਸੇ। ਪੂਜਣ ਯੋਗ ਹੈ ਇਹ ਮਾਂ, ਧੰਨਤਾ ਦੇ ਯੋਗ ਹੈ ਇਹ ਮਾਂ, ਜਿਸ ਨੇ ਉਸ ਬੱਚੇ ਨੂੰ ਜਨਮ ਦਿੱਤਾ ਹੈ ਜਿਸ ਦਾ ਆਉਣਾ ਜਗਤ ਤੇ ਸਫਲ ਹੋਇਆ ਹੈ। ਪੂਜਣ ਯੋਗ ਹੈ, ਮਹਾਨ ਹੈ। ਜੀਵਨ ਜਦ ਰੂਹਾਨੀ ਸੀ, ਦੇਵਤਿਆਂ ਦਾ ਜਨਮ ਆਮ ਹੋ ਰਿਹਾ ਸੀ ਔਰ ਮਲੀਨ ਰੂਹਾਂ ਉਡੀਕਦੀਆਂ ਰਹਿੰਦੀਆਂ ਸਨ, ਥੋੜੀਆਂ ਆਉਂਦੀਆਂ ਸਨ, ਥੋੜਿਆਂ ਨੂੰ ਜਨਮ ਮਿਲਦਾ ਸੀ ਮੌਕਾ। ਪਰਿਵਾਰਕ ਜੀਵਨ ਜਿਸ ਦਿਨ ਦਾ ਸਰੀਰਕ ਹੋ ਗਿਆ ਤੋ ਰੂਹਾਨੀ ਰੂਹਾਂ ਤੇ ਟਾਵਾਂ ਟਾਵਾਂ ਜਨਮ ਲੈਂਦੀਆਂ ਨੇ, bhoot pret ਜਨਮ ਲੈ ਰਹੇ ਨੇ।
ਇਤਨੇ ਸ਼ਬਦ ਮੈਂ ਆਖੇ ਨੇ, ਹੋ ਸਕਦਾ ਹੈ ਦਿਲ ਚੁੱਭਵੇਂ ਹੋਵਨ, ਪਰ ਮੈਂ ਗੁਰੂ ਨਾਨਕ ਦਾ ਸ਼ਬਦ ਤੁਹਾਡੇ ਸਾਹਮਣੇ ਕਰ ਦੇਵਾਂ ਸਿਰਫ ਆਪਣੇ ਬਚਾਓ ਲਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਲਯੁਗ ਦੇ ਵਿੱਚ ਪੈਦਾ ਹੋ ਰਹੇ ਨੇ ਕੌਣ? ਜਿੰਨ ਭੂਤ। ਪੁੱਤਰ ਪੈਦਾ ਹੋ ਰਹੇ ਨੇ ਕੌਣ? ਜਿੰਨ ਭੂਤ। ਧੀਆਂ ਪੈਦਾ ਹੋ ਰਹੀਆਂ ਨੇ ਕੌਣ? ਜਿੰਨ ਭੂਤ। ਗੁਰੂ ਨਾਨਕ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੋਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਵੀ ਗੁਰੂ ਨਾਨਕ ਕੋਲ ਪੁੱਛ ਲਈਏ, ਪਾਤਸ਼ਾਹ ਐਸਾ ਕਿਉਂ, ਐਸਾ ਕਿਉਂ ਹੋ ਰਿਹਾ ਹੈ? ਜਿੰਨ ਭੂਤ ਹੀ ਕਿਉਂ ਪੈਦਾ ਹੋ ਰਹੇ ਨੇ? ਟੀਚਰਾਂ ਨੂੰ ਮਾਰ ਪੈ ਰਹੀ ਹੈ, ਪ੍ਰੋਫੈਸਰ ਗਾਲਾਂ ਖਾਂਦੇ ਨੇ, ਚਾਕੂ ਛੁਰੀ ਪਿਸਟਲ ਲੈ ਕੇ ਵਿਦਿਆਰਥੀ ਪੜ੍ਹਨ ਲਈ ਜਾਂਦੇ ਨੇ, ਕਲਮ ਲੈ ਕੇ ਨਹੀਂ, ਮਾਰਨ ਦੀ ਭਾਵਨਾ ਲੈ ਕੇ ਸਕੂਲ ਪੈ ਜਾਂਦੇ ਨੇ, ਫਰਨੀਚਰ ਤੋੜਨ ਲਈ ਕਾਲਜ ਪੈ ਜਾਂਦੇ ਨੇ, ਅੱਗਾਂ ਲਾਉਣ ਵਾਸਤੇ ਲੋਕੀ ਸਕੂਲਾਂ ਦੇ ਜਾਂਦੇ ਪਏ ਨੇ ਬੱਚੇ। ਹੈਰਾਨਗੀ ਦੀ ਗੱਲ, ਕਿਆ ਸਕੂਲ ਇਹ ਕਾਲਜ ਇਸ ਲਈ ਸਨ? ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਨਾ ਮਾਂ ਦੇ ਕਾਬੂ ਔਲਾਦ, ਨਾ ਪਿਤਾ ਦੇ, ਨਾ ਅਧਿਆਪਕ ਦੇ। ਬੇਮੁਹਾਰੀ ਜ਼ਿੰਦਗੀ, ਆਪੋ ਧਾਪੀ ਜੀਵਨ। ਐਸਾ ਕਿਉਂ? ਇਸ ਤਰ੍ਹਾਂ ਦੀ ਔਲਾਦ ਕਿਉਂ? ਤਾਂ ਉਸ ਦਾ ਕਾਰਨ ਵੀ ਗੁਰੂ ਨਾਨਕ ਦੱਸਦੇ ਨੇ, ਬੜਾ ਸੋਹਣਾ। ਮੇਰੇ ਪਾਤਸ਼ਾਹ ਕਹਿੰਦੇ ਨੇ, ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਈਆਦ। ਧੰਨ ਗੁਰੂ ਨਾਨਕ ਦੇ ਬੋਲ, ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ। ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਈਆਦ, ਸੀਲ ਸੰਜਮ ਸੁੱਚ ਬੰਨੀ ਖਾਣਾ ਖਾਜ ਅਖਾਜ, ਸ਼ਰਮ ਗਈ ਘਰ ਆਪਣੇ ਪਥ ਉਠ ਚੱਲੀ ਨਾਲ।